ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਮੇਰਾ ਵੱਡਾ ਭਰਾ ਕਬੱਡੀ ਦਾ ਸੁਪਰਸਟਾਰ ਬੰਦਾ, ਜਿਹਨੂੰ ਆਮ ਹੀ ਆਪਾਂ ਕੋਈ ਜਵਾਕ ਕਹਿੰਦਾ ਹੋਵੇ ਨਾ ਕੋਲ ਖੜੇ, ਕਿਉਂ ਬੁਗਲਾ ਏ?
ਮੈਂ ਮੈਂ ਦੋਸਤੋ ਬੁਗਲਾ ਬਠਿੰਡਾ।
ਹਾਂ।
ਤੇ ਵੱਖ-ਵੱਖ ਤਰ੍ਹਾਂ ਮੈਂ ਕੌਡੀ ਨਾਲ ਜੁੜਿਆ ਪੰਜਾਹ ਸਾਲ ਤੋਂ ਤੇ ਉਮਰ ਮੇਰੀ ਸੱਤਰ ਚ ਬੜੀ ਵੀ ਆ ਦੋਸਤੋ। ਮੈਂ ਕੌਡੀ ਨੂੰ ਬੜੀ ਮਤਲਬ ਖੇਡੀ ਨਹੀਂ, ਮੈਂ ਪੜ੍ਹੀ ਹੈ, ਵਧੀਆ ਟੌਪ ਦੇ ਪਲੇਅਰਾਂ ਦੇ ਕੌਡੀਆਂ ਪਾਈਆਂ, ਪਰ ਕਿਸੇ ਨਾਂ ਨਹੀਂ ਲੈਂਦਾ ਮੈਂ। ਹਰ ਬੰਦਾ ਗੁੱਸਾ ਮਨਾਉਂਦਾ, ਮੈਂ ਦੀ ਗਰਾਰੀ ਹੈ ਹਰ ਬੰਦੇ ਚੜਾਈ ਹੋਈ ਹੈ ਦੋਸਤੋ। ਮੈਂ ਦੀ ਗਰਾਰੀ ਫਸੀ ਹੋਈ ਹੈ, ਮੈਨੂੰ ਕਹਿ ਕੱਢਦੀ ਹੈ ਪਰੇ ਤਾਂ ਫਿਰ ਜੇ ਰਹਿ ਜਾਂਦੀ ਹੈ।
ਜੀ ਰਹਿ ਜਾਂਦੀ ਹੈ, ਹਾਂ।
ਤੇ ਦੋਸਤੋ ਹਰ ਬੰਦੇ ਦੀ ਲੋਹੜੀ ਵੰਡੀ ਆ, ਹਰ ਦੇ ਤਿਉਹਾਰ ਮਨਾਏ ਹੋਏ ਨੇ। ਸਭ ਚਾਚੇ ਤਾਏ ਦਾਰੂ ਪੀਤੇ। ਮੇਰਾ ਨਾਂ ਉਹ ਤਾਂ ਦੋਸਤੋ ਜਗਰੂਪ ਆ, ਮੈਨੂੰ ਬੁਗਲੇ ਦੇ ਨਾਂ ਨਾਲ ਜਾਣਿਆ ਗਿਆ, ਕਿਉਂਕਿ ਉਹ ਤੇ ਚਾਚੇ ਤਾਏ ਨੇ ਨਾਂ ਬੁਗਲਾ ਧਰਤਾ।
ਬੁਗਲਾ ਕਰਤਾ।
ਹਾਂ।
ਤੇ ਜਦੋਂ ਬਈ ਐ ਕੋਈ ਛੋਟੀ ਜਿਹੀ ਕਬੱਡੀ ਕੋਈ ਐ ਫੜ ਫੜਨ ਜੇ ਲੱਗੇ ਨਾ, ਹਰਕਤ ਹੀ ਐ ਕਰਨ ਲੱਗ ਜਾਂਦਾ, ਸਾਡੇ ਪਿੰਡਾਂ 'ਚ ਨਾ ਐ ਜੇ ਕਰਦਾ ਬੁਗਲਾ ਏ।
ਹਰ ਬੰਦੇ ਨੇ ਜੋ ਲੋਕ ਲੋਕ ਰੱਬ ਆ। ਲੋਕ ਜਿਹਨੂੰ ਜਿਹਨੂੰ ਮਾਨਤਾ ਦੇ ਦੇਣ, ਮੈਂ ਲੋਕਾਂ ਨੂੰ ਰੱਬ ਮੰਨਦਾ।
ਹਾਂਜੀ।
ਕਾਰਨ ਕੀ ਆ, ਮਤਲਬ ਸਿਰਫ ਮੈਨੂੰ ਇੱਕ ਬਲਵਿੰਦਰ ਫਿੱਟੂ ਨੇ ਕਿਹਾ ਸੀ, ਉਹਦੇ ਪਿੰਡ ਖੇਡ ਗਿਆ ਸੀ ਵੀ ਯਾਰ ਤੂੰ ਭੱਜ ਤਾਂ ਆਉਣਾ ਹੁੰਦਾ ਵੀ ਮਾੜੀ ਜਿਹੀ ਥਾਪੀ ਮਾਰਦੇ ਕਰ ਲੋਕਾਂ ਨੂੰ ਯਾਰ ਵਿਗਾੜ ਕੇ, ਵੀ ਵਿਗਾੜ ਕੇ ਖੇਡ ਜਾ, ਵੀ ਤੂੰ ਤਕੜਾ ਹੋਏ, ਬੰਦਾ ਤਾਂ ਰਹਿੰਦਾ ਤਾਂ ਹੈ ਨਹੀਂ, ਵੀ ਮਾੜਾ ਜਿਹਾ ਵਿਗਾੜ ਕੇ ਜੇ ਖੇਡ ਲਾ।
ਜੀ। ਹਾਂ। ਹਾਂ। ਹਾਂਜੀ। ਜੀ। ਵਿਗਾੜ ਕੇ ਖੇਡ ਲਾ।
ਹਾਂ, ਤੇ ਕੁਦਰਤ ਨੇ ਮੈਨੂੰ, ਕੁਦਰਤੀ ਉਹ ਬਲਵਾਨ ਹੈ, ਕੁਦਰਤ ਨੂੰ ਮੈਂ ਬੜੀ ਮੰਨਦਾ ਬਹੁਤ ਜ਼ਿਆਦਾ ਖਸਤਾ ਸੀ ਤੇ ਇਹ ਗਾਜੀਆਂ ਨੇ ਜੀਤ ਵਰਗਿਆਂ ਦਾ ਕਾਲਿਆ ਕਹਿੰਦਾ ਮੈਂ ਨਾਲ ਕੋਈ ਸੰਗੀ ਸੀ, ਇਹਨਾਂ ਕੋਲੇ ਮੈਂ ਆਉਂਦਾ ਰਹਿੰਦਾ ਸੀ ਵਾਰ-ਵਾਰ ਕੇ।
ਜੀ। ਹਾਂਜੀ।
ਕੋਈ ਗਰੀਬੀ ਦੇ ਟਾਈਮ ਤੇ ਮੇਰੇ ਕੋਲੇ ਥੋੜੇ ਕੋਲੇ ਪੈਸੇ ਪੂਸੇ ਦੇ ਦਿੰਦੇ ਸੀ ਵਿਚਾਰੇ, ਕੱਪੜੇ ਕੁੱਪੜੇ ਲਿਆ ਦੇ ਮੇਰੇ ਘਰ ਵਾਲੀ ਨੂੰ, ਮੇਰੇ ਬੱਚਿਆਂ ਨੂੰ, ਕਿਉਂਕਿ ਮੈਂ ਖਸਤਾ ਜ਼ਿਆਦਾ ਸੀ।
ਹਾਂਜੀ। ਉਦੋਂ ਬਈ ਤੁਸੀਂ ਬਾਹਰ ਖੇਡ ਚੁੱਕੇ ਸੀ ਕਿ ਨਹੀਂ ਖੇਡੇ ਨਹੀਂ?
ਮੈਂ ਕਹਿੰਦਾ ਤੋਂ ਪਹਿਲਾਂ ਹੀ ਖੇਡ ਚੁੱਕਿਆ ਸੀ ਅੱਸੀ ਜੀ।
ਮਤਲਬ ਉਦੋਂ ਤੁਸੀਂ ਬਾਹਰ ਖੇਡ ਚੁੱਕੇ ਸੀ?
ਹਾਂ, ਪਹਿਲਾਂ ਹੀ ਮੇਰਾ ਖੇਡ ਖੂਡ ਕੇ ਆਦਾ ਸੈੱਟ ਹੋ ਗਿਆ, ਪਰਚੇ ਪੁਰਚੇ 'ਚ ਵੜ ਗਿਆ।
ਹਾਂ।
ਮੈਂ ਬੱਸੀਆਂ ਕੌਰੇ ਜ਼ਿਆਦਾ ਖੇਡਿਆ।
ਠੀਕ ਹੈ।
ਜਾਂ ਹੰਬਣਾ ਚ।
ਹੰਬਣਾ ਜ਼ਿਆਦਾ ਖੇਡੇ।
ਹਾਂ, ਉਧਰ ਮੇਰੀ ਭੂਆ ਸੀ ਚੰਦਵਾਲ।
ਤੇ ਬਾਈ ਮਾੜੇ ਐ ਵੀ ਦੱਸ, ਤੁਸੀਂ ਹੈ ਕਿਹੜੇ ਥਾਂ ਤੋਂ? ਕਹਿੰਦੇ ਹੁਣ ਇਹ ਵੀ ਨਹੀਂ ਪਤਾ ਲੱਗਿਆ ਬੋਲਾ ਹੈ।
ਮੈਂ ਬੁਰਜ ਗਿੱਲ ਤੋਂ ਸੀ, ਮੈਂ- ਮੈਂ ਮੇਰੀ ਭੂਆ ਕੋਲੇ ਜ਼ਿਆਦਾ।
ਬੁਰਜ ਗਿੱਲ ਉਹ ਬਾਪੂ ਜਿੱਥੇ ਖੁੰਡੇ ਬਣਾਉਂਦਾ?
ਨਹੀਂ ਨਹੀਂ, ਬੁਰਜ ਗਿੱਲ ਪਿੰਡ ਆ ਭਾਈ ਰੂਪ ਦੇ ਜਮਾਂ ਹੀ ਨਾਲ, ਜਦੋਂ ਆਪਾਂ ਸਲਾਤਪੁਰਾ ਜਾਣਾ, ਸਲਾਤਪੁਰੇ ਨਾਲ ਹੀ ਭਾਈ ਰੂਪਾ ਪਿੰਡ ਆ, ਭਾਈ ਰੂਪੇ ਨਾਲ ਹੀ ਬੁਰਜ ਗਿੱਲ ਪਿੰਡ।
ਬੁਰਜ ਗਿੱਲ।
ਹਾਂ, ਜਿਹੜਾ ਉਰਲਾ ਪਿੰਡ ਆ ਲਬੇਲੇ ਦਾ, ਉਹ ਬੁਰਜ ਉਹ ਬੁਰਜ ਹੈਗਾ।
ਹਾਂਜੀ।
ਬੁਰਜ ਰਾਜਗੜ੍ਹ। ਦੂਜਾ ਪਿੰਡ ਆ ਜਿਹੜਾ ਬੁਰਜ ਹਮੀਰਾ, ਉਹ ਬੁਰਜ ਹਮੀਰਾ, ਉਹ ਉੱਥੇ ਤਿੰਨ ਚਾਰ ਬੁਰਜ ਉੱਥੇ ਕੋਲ ਮੈਂ ਖੇਡੇ ਆ।
ਹਾਂਜੀ। ਇਹ ਬਾਪੂ ਹੁਣ ਇਹ ਕੋਈ ਉਮਰ ਹੁੰਦੀ ਹੈ ਬੰਦੀ?
ਨਾ, ਉਮਰ ਦਾ ਉਮਰਾਂ ਬੜਾ ਦਾ ਨਹੀਂ, ਉਮਰ ਤਾਂ ਮੇਰੇ ਨਾਲ ਤਾਂ ਬੰਦੇ ਬਾਹਰ ਦੇ ਮੇਰੇ ਸੱਤਰ ਸਾਲ ਦੀ ਉਮਰ ਹੋਊ ਯਾਰ, ਸਾਨੂੰ ਪਚਵੰਜਾ ਹਜ਼ਾਰ ਨਾ ਮੇਰਾ ਤਾਂ ਮੈਂ ਖੇਡਾ ਛੋਟਿਆ ਕਿ ਮੁੰਡਿਆਂ ਨਹੀਂ ਹੈ।
ਕਹਿੰਦੇ ਨੇ ਕਿ ਸੱਤਰ ਸਾਲ ਹੋ ਗਏ। ਟਾਈਮ ਜਦੋਂ ਬੋਲਣਾ ਕਰਦਾ ਹੈ।
ਤੇ ਉਹਦਾ ਮੈਂ ਜਾ ਕੇ ਮੇਰਾ ਸਟਾਈਲ ਹੀ ਆ, ਖੜ ਕੇ ਥਾਪੀ ਮਾਰਨਾ ਵੀ ਉਹ ਖਾਲੀ ਹੋ ਜਾਣਾ।
ਉਹ ਤਾਂ ਖਾਲੀ
ਵੀ ਇਹ ਬੰਦਾ ਥੱਲੇ ਵੜ ਜੇ। ਜਿਵੇਂ ਐ ਖੜ ਕੇ ਮੈਂ ਐ ਮਤਲਬ ਐਂ ਮੱਥਾ ਪੂੰਝਦਾ, ਮੈਂ ਵਿਹਲਾ ਹੁੰਦਾ ਵੀ ਬੰਦਾ ਕਿੱਥੋਂ ਆਉਂਦਾ, ਜਿਵੇਂ ਕਬੂਤਰ ਬਾਈ ਦਾ ਕਬੂਤਰ ਮਾਰਦਾ ਵੀ ਕਿੱਥੋਂ ਆਉਂਦਾ ਮੇਰੇ ਤੇ, ਵੀ ਟੱਚ ਕਰਨ ਦੇ ਬਾਅਦ ਬਜਾਏ ਮੈਂ ਟੱਚ ਕਰਨਾ ਹੁੰਦਾ ਬੰਦਾ, ਉਹ ਟੱਚ ਕਰਨ ਨੂੰ ਪੈਂਦੇ ਆ, ਬੰਦਾ ਆਪਦੀ ਗਲਤੀ ਨਾਲ ਫੜਿਆ ਜਾਂਦਾ ਬੰਦਾ, ਉਹ ਤਾਂ ਫੜੀ ਜਾਣੀ।
ਬੜਾ ਗਲਤੀ ਕਰਾਂਗੇ ਉਹ ਵੀ ਫੜੇ ਜਾਵਾਂਗੇ ਨਾ।
ਉਹ ਉਹਦੀ ਬਾਪੂ ਕਿੰਨਾ ਟਾਈਮ ਹੋ ਗਿਆ ਤੈਨੂੰ ਖੇਡਦੇ ਨੂੰ? ਕਿੰਨੀ ਉਮਰ, ਛੋਟੀ ਉਮਰ 'ਚ ਲੱਗ ਗਏ?
ਮੈਂ ਯਾਰ ਤੁਹਾਨੂੰ ਕੀ ਚੌਦਾਂ ਸਾਲ ਦਾ ਹੋਊਗਾ, ਉਹਦਾ ਬਚਪਨ ਦੇ ਖੇਡਦਾ ਮੈਂ।
ਹੂੰ।
ਅਸੀਂ ਖਾਨਦਾਨੀ ਭਲਵਾਨ ਸੀ ਅਸਲ।
ਅੱਛਾ, ਜਿੱਥੋਂ ਮੰਨ ਲਾ ਵੀ ਕਬੱਡੀ ਤੁਹਾਡੇ ਬਲੱਡ ਲਾਈਨ ਚ ਆਈ ਹੈ।
ਹਾਂ, ਅਸੀਂ ਨਾ ਫਰੀਦਕੋਟੀ ਰਾਜੇ ਦੇ ਭਲਵਾਨ ਸੀ।
ਹੂੰ।
ਮੇਰਾ ਦਾਦਾ ਫਰੀਦਕੋਟੀ ਰਾਜੇ ਕੋਲੇ ਘੁਲਦਾ ਹੁੰਦਾ ਸੀ, ਫਿਰ ਮੇਰਾ ਪਿਓ ਘੁਲਦਾ ਸੀ ਫਰੀਦਕੋਟੀ ਰਾਜੇ ਕੋਲੇ।
ਹੂੰ। ਜੀ।
ਮੈਂ ਮਤਲਬ ਤੀਜੀ ਪੀੜ੍ਹੀ ਸੀ।
ਜਿਹਨੇ ਮੰਨ ਲਾ ਵੀ ਲਾਈਨ ਚੇਂਜ ਕਰ।
ਹਾਂ, ਮੈਂ ਵੀ ਘੁਲਣ ਲੱਗ ਗਿਆ ਸੀ ਮੈਂ ਵੀ।
ਅੱਛਾ, ਘੋਲ ਤੁਸੀਂ ਵੀ ਲੱਗ ਗਏ?
ਹਾਂ, ਮੈਂ ਵੀ ਹੀਰੋ ਸੰਤਾਂ ਕੋਲ ਜਾ ਘੁਲਿਆ ਇੱਕ ਸਾਲ, ਘੁਲ ਘੁਲਾ ਕਰਿਆ ਲੋਕਾਂ ਨਾਲ।
ਹਾਂ। ਹਾਂ।
ਘੁਲਦਾ ਘੁਲਦੇ ਮੈਨੂੰ ਗੱਲ ਵਧੀਆ ਨਹੀਂ ਲੱਗੀ।
ਹਾਂ।
ਮੈਂ ਵਿਹਲਾ ਪਿਆ ਵਾ ਸੀ ਅਸਲ 'ਚ, ਸਰੀਰ ਨੂੰ ਤਕਲੀਫ ਨਹੀਂ ਸੀ ਕਿਤੇ।
ਹਾਂਜੀ। ਜੀ।
ਉਹ ਤਕਲੀਫ ਆਈ, ਮੈਂ ਛੱਡਿਆ ਆ। ਮੈਂ ਨੱਪੀਆ ਲਿਆ, ਚੱਲ ਨੱਪੀਆਂ ਮੇਰੇ ਫੁੱਫੜ ਲਿਆ ਲਿਆ ਕੇ ਲਿਆਇਆ।
ਹਾਂ।
ਮੈਂ ਨੱਪੀਆ ਪਾ ਕੇ ਰੱਖ ਲਿਆ ਉਹਨਾਂ ਟਾਈਮਾਂ 'ਚ।
ਹੂੰ।
ਤੋਂ ਕੱਲਾ ਕੱਲਾ ਮੁੰਡਾ ਸੀ ਮੈਂ, ਮੈਨੂੰ ਕੋਈ ਪਤਾ ਨਹੀਂ ਸੀ ਇਹ ਕਹਾਣੀ ਦਾ।
ਹੂੰ। ਤੇ ਬਾਪੂ ਹੁਣ ਦੀ ਕਬੱਡੀ ਤੇ ਉਦੋਂ ਦੀ ਕਬੱਡੀ 'ਚ ਕਿੰਨਾ ਕੁ ਅੰਤਰ?
ਉਦੋਂ ਯਾਰ ਕੌਡੀ ਸਭ ਤੋਂ ਤਕੜੀ ਉਦੋਂ ਖਾਰ ਦੋ ਤਿੰਨ ਬੰਦਿਆਂ ਦੀ ਤਕੜੀ ਖੇਡੀ ਆ, ਜਾਂ ਤਾਂ ਕੱਲਾ ਵਾਲੇ ਕੁਲਜੀਤ ਨੇ ਤੇ ਜਾਂ ਸੌਂਸਪੁਰੀਏ ਨੇ ਜਾਂ ਤੇ ਇੱਕ ਆਪਣਾ ਸ਼ੀਆਂ ਦੌੜ ਵਾਲੇ ਭੋਜ ਨੇ।
ਹੂੰ। ਜੀ। ਜੀ।
ਉਹ ਟੌਪ ਪਲੇਅਰ ਇਹੀ ਸੀ ਸਾਡੇ ਕੋਲੇ। ਤੇ ਹੁਣ ਤਾਂ ਪਲੇਅਰ ਹਰ ਹੀ ਬਣਿਆ ਫਿਰਦਾ ਪਿੰਡ ਪਿੰਡ, ਉਹ ਪਲੇਅਰ ਬੰਦ ਜੰਮਦਾ ਹੀ ਨਹੀਂ।
ਜੰਮਦਾ ਨਹੀਂ।
ਹਾਂ,
ਹੁਣ ਕੀ ਕਾਰਨ ਰਿਹਾ ਪਲੇਅਰ
ਹੁਣ ਤਾਂ ਯਾਰ ਤੈਨੂੰ ਦੱਸ ਹੀ ਨਹੀਂ ਸਕਦਾ ਕਾਰਨ ਕੀ, ਘੰਟਿਆਂ ਦੇ ਪਲੇਅਰ ਹੀ ਹੈ।
ਘੰਟਿਆਂ ਦੇ ਪਲੇਅਰ ਉਹ ਮਤਲਬ।
ਹਾਂ, ਉਸ ਹਿਸਾਬ ਨਾਲ ਤਾਂ ਮੈਨੂੰ ਹੁਣ ਲੱਗਦਾ ਵੀ ਮੈਂ ਪੰਜਾਹ ਸਾਲ ਤੋਂ ਜ਼ਿਆਦਾ ਕੌਡੀ ਲੰਮੀ ਖੇਡ ਗਿਆ।
ਹੂੰ।
ਇਹ ਤਾਂ ਘੰਟੇ ਖੇਡਦਾ, ਪਤਾ ਲੱਗਦਾ ਵੀ ਇਹ ਫਲਾਨਾ ਪਲੇਅਰ ਤੋਂ ਕਮਲਾ ਹੋ ਗਿਆ, ਮਰ ਗਿਆ ਕਹਿੰਦੇ ਆ, ਜਾਂ ਐਕਸੀਡੈਂਟ ਹੋ ਗਿਆ, ਐਸਾ ਹੋ ਗਿਆ, ਵੈਸਾ ਹੋ ਗਿਆ।
ਹਾਂ। ਹੂੰ।
ਸਾਡੇ ਵਾਲੇ ਪਲੇਅਰ ਸਾਰੇ ਮੌਜੂਦ ਹੀ ਹੈ,
ਮਤਲਬ ਉਹ ਆਪਣੀ ਘਰ ਦੀਆਂ ਦੇ ਘਰ ਦੀਆਂ ਦੇਸੀ ਖੁਰਾਕਾਂ ਖਾ ਕੇ ਪਲੇਅਰ ਬਣੇ ਹੋਏ।
ਅਜੇ ਵੀ ਉਵੇਂ ਹੀ ਹੈ। ਹੁਣ ਦੇਸੀ ਖੁਰਾਕਾਂ ਸਰਮਾ ਖਾਣੀਆਂ ਯਾਰ, ਛੋਲੇ ਖਾਣੇ ਤੇ ਦੁੱਧਾਂ ਪੀਣੀਆਂ, ਉਦੋਂ ਖੂਹ ਖੇਡਦੇ ਸਾਡੇ ਵੇਲੇ।
ਹਾਂ। ਹੁ- ਹੁ- ਹੁਣ ਹੁਣ ਪਲੇਅਰ ਤਾਂ ਕਹਿੰਦੇ ਵੀ ਜੇ ਤਕੜਾ ਹੋਣਾ ਤਾਂ ਤਿੰਨ ਤਿੰਨ ਮਹੀਨੇ ਚ ਕਰ ਦਿੰਦੇ।
ਹਾਂ, ਤਿੰਨ ਮਹੀਨੇ ਹੋ ਜਾਂਦੇ ਔਰਤਾਂ।
ਹੂੰ।
ਉਹ ਸਾਡੇ ਵੇਲੇ ਯਾਰ ਜਿਹੜਾ ਸਮਾਂ ਸੀ ਉਦੋਂ ਮਤਲਬ ਸਤਯੁਗ ਸੀ, ਹੁਣ ਕਲਯੁਗ ਹੈ।
ਹੂੰ। ਉਹ ਉਦੋਂ ਕ- ਕਬੱਡੀ ਸਲੋ ਸੀ ਜਾਂ ਹੁਣ ਫਾਸਟ ਜ਼ਿਆਦੇ ਆ?
ਹਾਂ, ਹੁਣ ਤਾਂ ਬਾਹਲੀ ਫਾਟਾ। ਉਹਦਾ ਯਾਰ ਐਂ ਕਾਰਨ ਹੁੰਦਾ ਸੀ, ਯਾਰ ਪਤਾ ਹੀ ਹੁੰਦਾ ਸੀ ਵੀ ਆਹ ਮਾੜਾ ਪਲੇਅਰ ਆ, ਚੱਲ ਯਾਰ ਯਾਰ ਇਹਨੂੰ ਆਪਾਂ ਜੱਫਾ ਲਵਾ ਲਈਏ।
ਹੂੰ। ਲਵਾ ਲਈਏ।
ਹਾਂ ਵੀ ਚੱਲ ਕਿ ਉਹ ਖਾ ਲੂਗਾ, ਖੁਰਾਕ ਖਾ ਲੂਗਾ।
ਹੂੰ।
ਤੇ ਕਈ ਵਾਰੀ ਬਾਹਲੀ ਟੀਮ ਨਾਲ ਮੇਰਾ ਮੈਚ ਮਾੜੀ ਨਾ ਪਾਈ ਜਾਂਦਾ, ਮੇਰੇ ਜਾਫੀ ਬਾਹਲੇ ਤਕੜੇ ਪੁੱਜ ਸੀ ਤੇ ਮੈਂ ਆਰਾਮਦਾਰੀ ਨਾਲ ਤੁਰਿਆ ਹੁੰਦਾ।
ਹੂੰ।
ਉਹ ਕਹਿੰਦੇ ਵੀ ਟੀਮਾਂ, ਮੈਂ ਕਹਿੰਦਾ ਵੀ ਉਹ ਜੱਫਾ ਨਾ ਲਾਇਓ, ਮਤਲਬ ਤੁਸੀਂ ਫੜਿਓ ਨਾ, ਵੀ ਉਹ ਟੀਮ ਨੂੰ ਬਰਾਬਰੀ ਤੁਰੇ ਹੋਣ ਦੇ।
ਹਾਂ।
ਮੇਰਾ ਅੱਧਾ ਪੁਆਇੰਟ ਮੈਨੂੰ ਟਾਸ ਜਿੱਤ ਜਾਂਦਾ ਸੀ ਮੈਂ, ਵੀ ਅੱਧੇ ਪੁਆਇੰਟ ਤੇ ਮੈਂ ਤੁਰਿਆ ਹੁੰਦਾ ਸੀ ਮੂਹਰੇ, ਤੇ ਮੈਨੂੰ ਪਤਾ ਹੁੰਦਾ ਸੀ ਵੀ ਤੁਸੀਂ ਜੱਫਾ ਨਾ ਲਾਇਓ।
ਹਾਂ। ਹੂੰ। ਹੂੰ।
ਵਕਤ ਕੜੀਆ ਮੰਦਰ ਮੂੰਹ ਮਾਜੀ ਨੂੰ ਵੀ ਜਾਫੀ ਦਿਖਾਈ ਦੇ ਤਾਂ ਉਹਦੇ ਪਲੇਅਰ ਕੌਡੀਆਂ ਪਾਈਆਂ ਮੰਡੀ ਕਰਨ ਬੋਰਡ ਫਰੀਦਕੋਟ ਚ।
ਹਾਂਜੀ।
ਤੇ ਮੈਂ ਦਾਦਰੀ ਬਰੀ ਮੇਲ ਸੀ, ਕਦੇ ਹੀ ਫੜਿਆ ਗਿਆ। ਮੈਂ ਤਾਂ ਕੋਈ ਰੱਬ ਦਾ ਹੈ ਨਹੀਂ ਵੀ ਮੈਂ ਫੜਿਆ ਨਹੀਂ ਜਾਂਦਾ ਸੀ, ਤੇ ਫੜਿਆ ਤਾਂ ਜਾਣਾ ਹੀ ਹੁੰਦਾ।
ਹਾਂਜੀ।
ਮੈਂ ਕਹਿੰਦਾ ਵੀ ਯਾਰ ਬੰਦੇ ਕਹਾ ਲਿਆ ਅਗਲਾ ਵੀ ਉਹ ਘਰੋਂ ਉਹ ਵੀ ਮਿਸ ਕੇ ਆਉਂਦੇ ਨੂੰ।
ਹੂੰ।
ਤੇ ਕਈ ਵਾਰੀ ਮੈਚ ਹਾਰ ਜਾਂਦੇ, ਫਿਰ ਉਹ ਮੈਂ ਗਾਲਾਂ ਗੂਲਾਂ ਕੱਢਦੇ ਇੱਕ ਦੂਜੇ ਨੂੰ।
ਨਾ ਹੁਣ ਵੀ ਤੁਹਾਡਾ ਉਨਾ ਹੀ ਆ, ਜਿਵੇਂ ਤੁਸੀਂ ਇੱਧਰੋਂ ਤੁਰੇ ਆਉਂਦੇ ਸੀ ਰੋਡ ਤੋਂ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਬਲਾ ਅੰਕਲ ਜਾਂਦਾ, ਤੇ ਕਹਿੰਦਾ ਨਹੀਂ, ਮੈਂ ਕਿਹਾ ਪੁੱਛ ਲੈਣੇ ਆ।
ਜਦੋਂ ਦੇਖ। ਹਾਂ, ਮੈਂ ਕਿਹਾ ਵੀ ਪੁੱਛ ਲੈਨੇ ਆਪਾਂ ਵੀ ਉਦਾਂ ਨਹੀਂ, ਕਿਉਂਕਿ ਅੱਜ ਤੁਸੀਂ ਪੱਗ ਬੰਨੀ ਫਿਰਦੇ ਆ।
ਜੇ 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 ਛੋਟੀ ਦਾ ਹੁੰਦੀ, ਜੇ ਨਾ ਇਹ
ਜਦੋਂ ਅਠਾਸੀ ਮਤਲਬ ਟੂਰਨਾਮੈਂਟ ਤੁਸੀਂ ਵੇਖਿਆ ਹੈ। ਹਾਂ,
ਸੋਸ਼ਲ ਮੀਡੀਆ ਨਾਲ।
ਨਾ ਸੋਸ਼ਲ ਮੀਡੀਆ ਨਾ ਹੁੰਦਾ, ਮੇਰੇ ਲਈ ਕੌਡੀ ਕੌਡੀ ਰਹਿ ਗਈ ਸੀ, ਮੈਨੂੰ ਡੱਕੀ ਨਹੀਂ ਮਿਲਿਆ ਸੀ ਇਸ ਗੱਲ ਤੋਂ, ਮੈਂ ਬਰਬਾਦ ਹੀ ਹੋ ਗਿਆ ਸੱਚ ਕਰੇ।
ਹਾਂਜੀ, ਹੂੰ, ਹਾਂਜੀ ਹਾਂਜੀ,
ਇੱਕ ਅਨਾਉਂਸਰ ਨੇ ਬੋਲਿਆ ਸੀ, ਕਹਿੰਦਾ ਪਹਿਲਾਂ ਤਾਂ ਮੈਸ ਜ਼ਰੂਰੀ ਹੈ ਤੇ ਕਹਿੰਦਾ ਫਿਰ ਰੇਸ ਜ਼ਰੂਰੀ ਹੈ।
ਹਾਂ, ਇਹ ਰੇਸ ਜ਼ਰੂਰੀ।
ਹਾਂ, ਪਰ ਮੈਂ ਘੋੜੀ ਨਾਲ ਭੱਜਦਾ ਰਿਹਾ ਬਾਈ, ਸੱਚ ਕਰਕੇ ਮੈਂ ਖੂਹ ਗੇੜਦਾ ਰਿਹਾ, ਮੈਂ ਕਨਾਲ ਕਨਾਲ ਬਾਹਰ ਰਮਾਨ ਦਾ ਸੀ ਮੈਂ।
ਹੂੰ, ਹਾਂ,
ਕੁਦਰਤ ਦੇਖ ਲਓ, ਖੂਹ ਗੇੜ ਕੇ ਕਨਾਲ ਬਾਹਰ ਰਮਾਨ ਦਾ ਹੀ ਪਾ ਕੇ ਟੀਮ ਦੀ।
ਮਤਲਬ ਭਰ ਦਿੰਦੇ ਸੀ।
ਹਾਂ, ਕਨਾਲ ਬਾਹਰ ਉਹਦੇ ਸੀਕਰੇ ਬਣਾਉਂਦੇ ਸੀ ਕਨਾਲ ਦੇ।
ਹੂੰ
ਤੇ ਰਮਾਨ ਕੁਦਰਤ ਕਮੀ ਮੈਂ ਇਹ ਪਾਪੂਲਰ ਹੋਣਾ ਸੀ।
ਹੂੰ
ਇਹ ਮੈਂ ਸੰਤਾਂ ਕੋਲੇ ਜਾਂਦਾ ਬਾਹਲੇ, ਸੰਤਾਂ ਦਾ ਸੰਗੀ ਜ਼ਿਆਦਾ ਆ ਮੈਂ, ਕਿਉਂਕਿ ਕੁਦਰਤ ਜੋ ਬਲਵਾਨ ਹੈ, ਜਿਹੜਾ ਮੁੰਡਾ ਮਾੜੇ ਕੰਮ ਕਰਦਾ ਉਹ ਸੰਤਾਂ ਦੇ ਸੰਗ ਜਾਂਦਾ ਹੈਗਾ।
ਜੀ, ਹਾਂਜੀ
ਜਿਹੜੇ ਮਾੜੇ, ਮੈਂ ਭਲਵਾਨ ਸੀ ਤੇ ਪਹਿਲਾਂ ਭਗਵਾਨ ਹੈ ਤੇ ਫੇਰ ਭਲਵਾਨ ਹੈ।
ਹਾਂਜੀ ਹਾਂਜੀ
ਮੈਂ ਸੰਤਾਂ ਦੀ ਪੂਜਣਾ ਕਰਦਾ ਸੀ। ਮੈਂ ਇੱਥੇ ਦੌਲੇ ਵਾਲੇ ਗਿਆ, ਉਹ ਸੱਦਿਆ ਮੈਨੂੰ, ਮੈਂ ਉੱਥੋਂ ਪਾਪੂਲਰ ਹੋਇਆ। ਉਦੋਂ ਮੈਂ ਜਿਹੜੀ ਕੌਡੀਆਂ ਪਾਈਆਂ ਤੇ ਉਦੋਂ ਮੈਂ ਪਾਈਆਂ ਉਹ ਤੇ ਅੰਮ੍ਰਿਤਸਰ ਤੇ ਯੋਧੇ ਵਰਗਿਆਂ ਤੇ।
ਜੀ, ਹਾਂਜੀ,
ਉਹ ਮੈਨੂੰ ਪਤਾ ਨਹੀਂ ਵੀ ਇੰਨੇ ਤਕੜੇ ਪਲੇਅਰ ਆ ਉਹ, ਉਹਦਾ ਤੇ ਉਹ ਹੈਗਾ ਸ਼ੇਰਾ।
ਹੂੰ,
ਮੈਨੂੰ ਕੁਦਰਤ ਨੇ ਸਾਥ ਦਿੱਤਾ, ਮੈਂ ਪੰਜ ਕੌਡੀਆਂ ਪਾਈਆਂ, ਪੰਜੇ ਭੱਜਿਆ।
ਜਿੱਥੋਂ ਮੰਨ ਲਓ ਤੁਹਾਡਾ ਨਾਮ ਬਣ
ਹਾਂ, ਨਾ ਬਣਨਾ ਸੀ, ਨਹੀਂ ਤਾਂ ਮੈਂ ਕਾਹ ਨੂੰ ਜਾਣਾ ਸੀ। ਮੈਂ ਸੰਤਾਂ ਸੱਦਿਆ ਕਰਕੇ ਵਗ ਗਿਆ ਵੀ ਇਹ ਸੰਤ ਸਰਾਫ ਨਾ ਦੇ ਦੇਣ।
ਹੂੰ ਹੂੰ
ਮੈਂ ਮਤਲਬ ਸੰਤਾਂ ਤੋਂ ਡਰਦਾ ਬੜਾ ਸੀ। ਮੈਂ ਵਗ ਗਿਆ ਕਿ ਮੈਂ ਕਿਹਾ ਜੀ ਬਾਬਾ, ਮੈਂ ਤਾਂ ਹੁਣ ਧੀ ਬਾਈ ਤਕੜੀ ਹੈ, ਮੈਨੂੰ ਤੂੰ ਸੱਦ ਲਿਆ, ਤੇਰੇ ਨਾਲ ਦੇ ਬੁੜੇ ਆ।
ਹੂੰ, ਹਾਂ,
ਮੈਂ ਉਹ ਪੰਜ ਭੱਜਿਆ, ਉਹ ਪੰਜੇ ਗਲਪਾਂ ਮੇਰੀਆਂ ਪਾਤੀਆਂ। ਫਿਰ ਮੈਂ ਦੂਜੇ ਤੀਜੇ ਪੰਜਵੇਂ ਦਿਨ ਆ ਕੇ ਖੇਡਿਆ ਇੱਥੇ ਹਿੰਮਤਪੁਰੇ, ਲੁਧਿਆਣੇ ਦੇ ਉਲਟਾ, ਲੁਧਿਆਣੇ ਦੇ ਉਲਟ ਖੇਡਿਆ ਤੇ ਸੱਤ ਹੱਥ ਤੋਂ ਭੱਜ ਗਿਆ ਜੀ।
ਹਾਂਜੀ, ਹਾਂਜੀ,
ਕੁਦਰਤ ਦੇਖੀ, ਛੋਟੀ ਉਮਰ ਦੇ ਮੁੰਡੇ ਤੋਂ, ਮੈਂ ਨਾਂ ਹੀ ਲੈਂਦਾ ਉਹ ਬੰਦਿਆਂ ਦਾ, ਵੀ ਛੋਟੀ ਉਮਰ ਦੇ ਮੁੰਡੇ ਵਾਂਗੂ ਭੱਜ ਗਿਆ।
ਕੁਦਰਤ, ਹੂੰ ਹੂੰ,
ਜਦੋਂ ਭੱਜ ਗਿਆ, ਮੇਰੇ ਮਨ ਨੂੰ ਹੌਸਲਾ ਪੈ ਗਿਆ ਵੀ ਬੁਗਲੇ ਆਪਣੀ ਕਲਾ ਉਨੀ ਆ, ਬੰਦੇ ਮਨ ਨੂੰ ਐ ਹੌਸਲਾ ਨਹੀਂ ਪੈ ਜਾਂਦਾ। ਫਿਰ ਆਪਣੀ ਨਾ ਇਹ ਨਹੀਂ ਪਿੰਡ ਗਹਿ ਕਲਾ,
ਹਾਂਜੀ, ਮੂੰਹ ਮੰਗਲਾ,
ਉੱਥੇ ਮੈਂ ਸੋਲਾਂ ਹਜ਼ਾਰ ਚ ਬੁੱਕ ਹੋ ਕੇ ਵਗ ਗਿਆ। ਇੱਕ ਟੀਮ ਮੂਹਰੋਂ ਬਣਾਈ ਵੀ ਸੀ।
ਹਾਂਜੀ
ਮੈਂ ਜਿਹੜੀ ਉਹਨੂੰ ਟੀਮ ਨੂੰ ਖੇਡਿਆ ਨਹੀਂ, ਕਿਉਂਕਿ ਲੱਤਾਂ ਬਾਹਾਂ ਤੋਂ ਕੋਈ ਛੋਟੀ ਜਾਨ ਹੋ ਗਈ, ਉਹ ਬੱਚਿਆਂ ਦੀ ਟੀਮ ਬਣੀ ਹੋਈ ਸੀ ਤੇ ਵੀ ਅੱਗੇ ਛੋਟੀ ਟੀਮ ਦੀ ਬਣਾਈ ਹੋਈ ਸੀ ਵਿੱਚੋਂ ਪਾਰ ਪਾਰ ਕੇ ਦੇ ਵਿੱਚੋਂ।
ਹਾਂਜੀ ਜੀ,
ਉੱਥੇ ਮੈਨੂੰ ਕਢਾਇਆ ਤੇ ਮੈਂ ਪਹਿਲੀ ਕੌਡੀ ਗਿਆ, ਮੈਨੂੰ ਪਹਿਲੀ ਹੱਥੀ ਫੜ ਲਿਆ, ਮੈਂ ਖੜ ਗਿਆ। ਮੇਰੇ ਨਾਲ ਹੋਰ ਚੰਗੇ ਮੁੰਡੇ ਸੀ, ਟੌਪ ਦੇ ਮੁੰਡੇ ਸੀ।
ਹਾਂਜੀ,
ਅਸੀਂ ਸੋਲਾਂ ਹਜ਼ਾਰ ਦੇ ਬੁੱਕ ਸੱਤ ਜਾਣੇ ਸੀ। ਮੈਂ ਖੜ ਗਿਆ, ਦੋ ਲੀਟਰ ਮੇਰੇ ਨਾਲ ਬਹੁਤ ਤਕੜੇ ਸੀ, ਉਹ ਕੌਡੀਆਂ ਪਾਈ ਗਏ। ਉਹ ਮੈਨੂੰ ਕਹਿੰਦੇ ਬਾਪੂ, ਉਹ ਕਮੇਟੀ ਵਾਲਿਆਂ ਦੇ ਪੈਸੇ ਦੇ ਦੇ।
ਹਾਂ।